ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਨਹਿਰੂ ਯੁਵਾ ਕੇਂਦਰ ਕਪੂਰਥਲਾ ਅਤੇ ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਵਿੱਚ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਐਸਐਮਓ ਡਾਕਟਰ ਲਹਿਬਰ ਰਾਮ, ਡਾਕਟਰ ਬਲਰਾਜ ਕੌਰ, ਹਰਜਿੰਦਰ ਗੋਗਨਾ, ਸੰਸਥਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਆਨਨ ਫਾਨਨ ਦੇ ਵਿੱਚ ਕਈ ਪ੍ਰੋਗਰਾਮ ਜਿਹੜੇ ਆ ਉਸ ਵੇਲੇ ਲਾਗੂ ਕੀਤੇ ਕਿ ਦੁਨੀਆ ਨੂੰ ਜਿਹੜਾ ਬਚਾਉਣਾ ਕਿੱਦਾਂ। ਜਿੱਦਾਂ ਹੁਣੇ ਥੋੜੀ ਦੇਰ ਪਹਿਲਾਂ ਅਸੀਂ ਕਰੋਨਾ ਕਾਲ ਦੇਖਿਆ, ਕਰੋਨਾ ਵਾਇਰਸ ਤੋਂ ਬਚਾਅ ਦੇ ਲਈ ਕਈ ਪ੍ਰਕਾਰ ਦੇ ਜਾਗਰੂਕਤਾ ਔਰ ਐਕਸ਼ਨ ਪ੍ਰੋਗਰਾਮ ਜਿਹੜੇ ਆ, ਇਮਿਊਨਾਈਜੇਸ਼ਨ। ਬਿਮਾਰੀ ਨੇ, ਇਸ ਵਾਇਰਸ ਨੇ ਜਾ ਕੇ ਅਟੈਕ ਹੀ ਉਸ ਜਗ੍ਹਾ ਦੇ ਉੱਪਰ ਫੜਿਆ ਜਿਹੜਾ ਸਹੀ ਕਰਨ ਵਾਲਾ ਵਾ। ਜਿਸ ਤਰ੍ਹਾਂ ਇੱਕ ਦੇਸ਼ ਦੂਜੇ ਦੇਸ਼ ਦੇ ਉੱਪਰ ਹਮਲਾ ਕਰਦਾ ਤਾਂ ਫਿਰ ਉਹ ਕੀ ਕਰਦਾ? ਬੜਾ ਜਿਹੜਾ ਇੱਕ ਫੌਜ ਦੂਜੀ ਫੌ- ਜਾਂਦੀ ਆ ਤਾਂ ਜਾਣਬੁੱਝ ਕੇ ਉਹਨਾਂ ਦਾ ਰੇਡੀਓ ਸਟੇਸ਼ਨ ਤੇ ਟੀਵੀ ਸਟੇਸ਼ਨ ਇੱਥੇ ਜਾ ਕੇ ਕੰਟਰੋਲ ਕਰ ਲੈਂਦੇ, ਜਿੱਥੋਂ ਮੈਸੇਜ ਅੱਗੇ ਭੇਜਣੇ ਹੁੰਦੇ ਆ। ਉਹੀ ਬਿਲਕੁਲ ਸਾਡਾ ਇਮਿਊਨ ਸਿਸਟਮ ਜਿਹੜਾ ਹੈ, ਸੀਡੀ ਸੈਲਸ ਜਿੱਥੇ ਪਏ ਆ, ਜਿਹੜੇ ਕੰਟਰੋਲ ਕਰਦੇ।
ਸਭ ਤੋਂ ਪਹਿਲਾਂ ਮੈਂ ਅੱਜ ਇਸ ਪ੍ਰੋਗਰਾਮ ਦੇ ਵਿੱਚ, ਜਿਹੜਾ ਕਿ ਐਚ ਆਈ ਵੀ ਜਾਂ ਐਸ ਟੀ ਡੀ ਦੇ ਜਾਗਰੂਕਤਾ ਹੈ, ਅਵੇਅਰਨੈਸ ਪ੍ਰੋਗਰਾਮ, ਉਹਦੇ ਵਿੱਚ ਆਏ ਸਾਰੇ ਪਤਵੰਤੇ ਸੱਜਣਾਂ ਨੂੰ, ਆਪਣੇ ਸੁਖਵਿੰਦਰ ਜੀ, ਸ਼੍ਰੀ ਮਹਿਰਾ ਸਾਹਿਬ ਤੇ ਹੋਰ ਸਾਰੇ ਪਤਵੰਤੇ ਸੱਜਣ, ਮੈਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ। ਤੇ ਕਿਉਂਕਿ ਸਮਾਜ ਦੇ ਵਿੱਚ, ਸਮਾਜ ਦੇ ਲਈ, ਸਮਾਜ ਦੀ ਸੇਵਾ ਵਿੱਚ ਇਸ ਤਰ੍ਹਾਂ ਦੇ ਸਮਾਗਮ ਜਾਂ ਅਵੇਅਰਨੈਸ ਪ੍ਰੋਗਰਾਮ ਇੱਕ ਬਹੁਤ ਵੱਡਾ ਯੋਗਦਾਨ ਪਾਉਂਦੇ ਹਨ। ਜੇ ਸਾਡਾ ਸਮਾਜ ਹੈਲਦੀ ਆ ਤੇ ਇਹਦਾ ਮਤਲਬ ਸਾਡਾ ਦੇਸ਼ ਵੀ ਹੈਲਦੀ।
ਅੱਜ ਬਹੁਤ ਹੀ ਵਧੀਆ ਸੈਮੀਨਾਰ ਏਡਸ ਦੇ ਉੱਤੇ ਕਰਾਇਆ ਗਿਆ ਸਰਬ ਨੌਜਵਾਨ ਸਭਾ ਔਰ ਨਹਿਰੂ ਯੁਵਾ ਕੇਂਦਰ ਵੱਲੋਂ ਸਿਵਲ ਹਸਪੀਟਲ ਦੇ ਵਿੱਚ। ਸੋ ਇਸ ਦੇ ਵਿੱਚ ਮਲਕੀਤ ਰਾਮ ਜੀ, ਜਿਹੜੇ ਇਸ ਦੇ ਟੌਪਿਕ ਦੇ ਮੇਨ ਮਾਹਰ ਸੀਗੇ, ਉਹਨਾਂ ਨੇ ਆਪਣੀ ਗਾਈਡਲਾਈਨਸ ਦੇ ਨਾਲ ਸਾਰਿਆਂ ਨੂੰ ਇਹਦੇ ਉੱਤੇ ਜਾਗਰੂਕ ਕੀਤਾ ਔਰ ਮੈਂ ਸਰਬ ਨੌਜਵਾਨ ਸਭਾ ਔਰ ਨਹਿਰੂ ਯੁਵਾ ਕੇਂਦਰ ਦਾ ਇਹ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇਹੋ ਜਿਹੇ ਸੈਮੀਨਾਰ ਹਰ ਜਗ੍ਹਾ ਕਰਾ ਕੇ ਹਰ ਸਾਲ ਕਰਾਉਂਦੇ ਆ ਔਰ ਸਾਰਿਆਂ ਨੂੰ ਅਵੇਅਰ ਕਰਦੇ ਆ। ਇਹ ਬਹੁਤ ਜ਼ਰੂਰੀ ਐਜੂਕੇਸ਼ਨ ਆ। ਲੋਕੀ ਇਹ ਤੋਂ ਸ਼ਰਮਾਉਂਦੇ ਆ, ਬਿਲਕੁਲ ਨਹੀਂ ਸ਼ਰਮਾਉਣਾ ਚਾਹੀਦਾ ਕਿਉਂਕਿ ਆਪਣੀ ਜ਼ਿੰਦਗੀ ਦਾ ਇੱਕ ਪਾਰਟ ਆ। ਸੋ ਜਿਸ ਤਰ੍ਹਾਂ ਪੇਟ ਨੂੰ ਭੁੱਖ ਲੱਗਦੀ ਆ, ਉਸੇ ਤਰ੍ਹਾਂ ਸੈਕਸ ਦੀ ਵੀ ਭੁੱਖ ਹੁੰਦੀ ਆ। ਇਹ ਸਾਰੀ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਆ। ਇਸ ਨੂੰ ਲਿਮਿਟ ਦੇ ਵਿੱਚ ਆਪਾਂ ਕਰਾਂਗੇ, ਅਵੇਅਰਨੈਸ ਨਾਲ ਕਰਾਂਗੇ, ਤਾਂ ਇਦਾਂ ਦੇ ਸੈਮੀਨਾਰ ਜਿਹੜੇ ਆ ਤੁਹਾਨੂੰ ਬਹੁਤ ਗਾਈਡ ਕਰਨਗੇ। ਸੋ ਮੈਂ ਇੱਕ ਵਾਰੀ ਫੇਰ ਸਾਰਿਆਂ ਦਾ, ਲੈਂਬੜ ਰਾਮ ਜੀ ਦਾ, ਜਿਹੜੇ ਇੱਥੇ ਹੁਣ ਸਿਵਲ ਸਰਜਨ ਬਣ ਕੇ ਜਾ ਰਹੇ ਨੇ, ਮਲਕੀਤ ਜੀ ਦਾ, ਸਾਡੇ ਨਾਲ ਅ, ਰਾਏ ਸਾਹਿਬ ਬੈਠੇ ਆ ਔਰ ਸੁਖਵਿੰਦਰ ਜੀ ਔਰ ਸਾਰੇ ਸਾਥੀ ਜਿਹੜੇ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਸੈਮੀਨਾਰ ਨੂੰ ਕਰਾਇਆ ਔਰ ਬੱਚਿਆਂ ਨੂੰ ਅਵੇਅਰ ਕੀਤਾ। ਬਹੁਤ ਬਹੁਤ ਧੰਨਵਾਦ ਜੀ।
ਸਰ ਅੱਜ ਸਿਵਲ ਸਰਜਨ ਬਣ ਗਏ ਆ ਔਰ ਫਾਜ਼ਿਲਕਾ ਦੇ ਵਿੱਚ ਸਰ ਨੇ।
ਜੁਆਇਨ ਅੱਜ ਕਰ ਲੈਣ। ਅੱਜ ਮੈਂ ਕਿਹਾ ਚਾਰਜ ਦੇਣ ਆਈ ਸੀ ਸਰ।
ਨਹੀਂ, ਕੱਲ੍ਹ ਹੋ ਗਿਆ।
ਅੱਛਾ, ਕੱਲ ਹੋ ਗਿਆ, ਤੋ ਹਾਲ ਪਾਰਟੀ ਜਿਹੜੀ ਆ ਕਰਤੀ ਹੈ। ਅੱਛਾ, ਤੋ ਸਾਡੇ ਵੱਲੋਂ ਚਲੋ ਅੱਜ ਸਾਡੀ ਮੁਲਾਕਾਤ ਜਿਹੜੀ ਹੋ ਰਹੀ ਹੈ, ਤੋ ਸਾਡੇ ਸਭ ਵੱਲੋਂ, ਅਹ, ਸਾਡੇ ਜਿੱਥੇ ਸਰਬ ਨੌਜਵਾਨ ਸਭਾ ਵੱਲੋਂ, ਨਹਿਰੂ ਯੁਵਾ ਕੇਂਦਰ ਵੱਲੋਂ ਔਰ ਸਾਡੀ ਯੁਵਾ ਜਿਹੜੀ ਯੁਵਕ ਸੇਵਾਵਾਂ ਕਲੱਬ ਆ, ਕਿੱਥੇ ਗਏ ਸਰਬਜੀਤ ਸਾਬੀ ਜੀ, ਸਾਡੇ ਪ੍ਰਧਾਨ ਜੀ ਬੈਠੇ ਆ, ਉਹਨਾਂ ਵੱਲੋਂ ਵੀ, ਔਰ ਵੋਕੇਸ਼ਨਲ ਸੈਂਟਰ ਜਿਹੜਾ ਚੱਲਦਾ ਉਹਨਾਂ ਦੀਆਂ ਮੈਡਮਾਂ ਜਾਂ ਬੱਚੇ ਸਾਡੇ ਬੈਠੇ ਆ, ਸਭ ਵੱਲੋਂ ਸਰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਜਿੰਨੀ ਸਰਵਿਸ ਦਾ ਟੈਨਿਓਰ ਜਿਹੜਾ ਅਜੇ ਹੈ, ਤੋ ਸਮਰਪਿਤ ਸੇਵਾਵਾਂ ਦੇ ਨਾਲ ਤੁਸੀਂ ਜਿਹੜਾ ਕੰਮ ਕੀਤਾ ਵਾ। ਲੇਕਿਨ ਚਾਹੁੰਦਾ ਵਾਂ ਕਿ ਵੋਟ ਆਫ thanks ਤੱਕ ਮੈਂ ਜਾਣ ਤੋਂ ਪਹਿਲਾਂ ਕਿ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ, ਮੈਂ ਪਹਿਲਾਂ ਐਸਐਮਓ ਸਾਹਿਬ, ਕਿਉਂਕਿ ਸਾਡੇ ਤੋਂ ਸ਼ਹਿਰ ਤੋਂ ਸਾਡਾ ਸੀਬੀਐਸ ਤੋਂ ਵਿਦਾਈ ਹੈ ਸਬ ਡਿਵੀਜ਼ਨ ਹਸਪੀਟਲ ਤੋਂ, ਤੋਂ ਮੈਂ ਚਾਹੁੰਦਾ ਕਿ ਸ਼ਬਦ ਜਿਹੜੇ ਹੈ ਉਹ ਸਾਡੇ ਨਾਲ ਕੁਝ ਇਸ ਫਿਜ਼ਾ ਦੇ ਵਿੱਚ ਸਾਡੇ ਕੋਲ ਆਉਣ। ਡਾਕਟਰ ਲੈਮਰਾ ਜੀ।
ਬਹੁਤ ਬਹੁਤ ਧੰਨਵਾਦ ਗੋਗਨਾ ਜੀ। ਸਾਡੇ ਵਿੱਚ ਅੱਜ ਵਿਸ਼ੇਸ਼ ਤੌਰ 'ਤੇ ਪਹੁੰਚੇ ਸੀ ਐਮ ਓ ਲੈਂਬਰ ਰਾਮ ਜੀ, ਸਾਡੇ ਵਾਈਸ ਪ੍ਰਧਾਨ ਰਵਿੰਦਰ ਸਿੰਘ ਜੀ ਰਾਏ ਔਰ ਸਾਡੇ ਕੌਂਸਲਰ ਔਰ ਰਵਿੰਦਰ ਸਿੰਘ ਜੀ ਐਲ ਟੀ, ਮੈਂਬਰ ਸਾਹਿਬਾਨ, ਸਮੂਹ ਸਟਾਫ ਸਿਵਲ ਹਸਪੀਟਲ, ਬੱਚਿਓ, ਟੀਚਰ ਸਾਹਿਬਾਨ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਔਰ ਜਿਸ ਤਰ੍ਹਾਂ ਸਾਡੇ ਕੌਂਸਲਰ ਸਾਹਿਬ ਨੇ ਦੱਸਿਆ, ਸਰਬ ਨੌਜਵਾਨ ਸਭਾ ਜਦੋਂ ਵੀ ਤੁਸੀਂ ਕਿਤੇ ਡਿਊਟੀ ਲਾਉਂਗੇ ਤੇ ਸਰਬ ਨੌਜਵਾਨ ਸਭਾ ਤੇ ਨਹਿਰੂ ਯੁਵਾ ਕੇਂਦਰ ਕਪੂਰਥਲਾ ਹਮੇਸ਼ਾ ਇਹ ਜਿਹੜੇ ਸਮਾਜਿਕ ਕੁਰੀਤੀਆਂ ਦੇ ਖਿਲਾਫ ਪ੍ਰੋਗਰਾਮ ਆ, ਉਹ ਜਦੋਂ ਵੀ ਤੁਸੀਂ ਡਿਊਟੀ ਲਾਉਂਗੇ ਉਲੀਕਦੇ ਰਹਿਣਗੇ। ਔਰ ਖਾਸ ਕਰਕੇ ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਵੀ ਬੜੇ ਭਿਆਨਕ ਨਤੀਜੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਜੇ ਆਪਾਂ ਇਹਨਾਂ ਵੱਲ ਇਹ ਐਚ ਆਈ ਵੀ ਜਾਂ ਕੈਂਸਰ ਵੱਲ ਨਾ ਧਿਆਨ ਦਿੱਤਾ ਤਾਂ ਆਉਣ ਵਾਲਾ ਸਮਾਂ ਬੜਾ ਮਾੜਾ ਹੈ। ਇਸ ਕਰਕੇ ਆਪਾਂ ਹੁਣੇ ਹੀ ਸਾਰੇ ਜਿਹੜੇ ਆ ਜਾਗਰੂਕ ਹੋ ਕੇ ਜਾਂ ਲੋਕਾਂ ਨੂੰ ਜਾਗਰੂਕ ਕਰਕੇ ਇਸ ਨੂੰ ਠੱਲ੍ਹ ਪਾਈ ਜਾ ਸਕਦੀ ਆ। ਨਹੀਂ ਤਾਂ ਆਪਾਂ ਨੂੰ ਦਿਸਦਾ ਹੀ ਆ, ਕਿਉਂਕਿ ਡਾਕਟਰ ਸਾਹਿਬ ਨੇ ਫਿਗਰ ਵੀ ਦੱਸੀਆਂ ਆ ਕਿ ਜੇ ਇੰਨੇ ਆਪਣੇ ਇੱਥੇ ਫਗਵਾੜੇ ਦੇ ਵਿੱਚ ਇਹ ਹਾਲ ਆ ਤਾਂ ਵੱਡੇ ਸ਼ਹਿਰਾਂ ਦੇ ਵਿੱਚ ਦੇਖੋ ਕੀ ਹਾਲ ਹੋਣਾ। ਇਸ ਕਰਕੇ ਆਪਾਂ ਸਾਰੇ ਹੀ ਜਾਗਰੂਕ ਹੋ ਕੇ ਆਪਾਂ ਸਾਰੇ ਲੋਕਾਂ ਨੂੰ ਗਾਹਾਂ ਜਾਗਰੂਕ ਕਰੀਏ ਤਾਂ ਇਸ ਤੋਂ ਬਚਿਆ ਜਾ ਸਕਦਾ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਪੈਣਾ ਸਾਰਿਆਂ ਨੂੰ ਇਹੋ ਜਿਹੀਆਂ ਸੰਸਥਾਵਾਂ ਨੂੰ ਇਕੱਠੇ ਹੋ ਕੇ ਐਫਰਟ ਕਰਨੇ ਪੈਣੇ ਆ, ਤਾਂ ਜੋ ਅਸੀਂ ਆਮ ਪਬਲਿਕ ਵਿੱਚ ਜਾ ਕੇ ਬਿਮਾਰੀ ਲੈ ਕੇ ਆਉਂਦਾ ਆ, ਡਾਕਟਰ ਕੋਲ ਓਪੀਡੀ ਚ ਆਉਂਦੇ ਹੈਗੇ ਆ, ਡਾਕਟਰ ਲਿਖ ਦਿੰਦੇ।
ਵਿਸ਼ਵ ਏਡਜ਼ ਜਾਗਰੂਕਤਾ ਦਿਵਸ ਦੇ ਸੰਬੰਧ ਦੇ ਵਿੱਚ ਅੱਜ ਨਹਿਰੂ ਯੁਵਾ ਕੇਂਦਰ ਔਰ ਸਰਬ ਨੌਜਵਾਨ ਸਭਾ ਵੱਲੋਂ ਸਿਵਲ ਹਸਪਤਾਲ ਫਗਵਾੜਾ ਦੇ ਕਾਨਫਰੰਸ ਹਾਲ ਦੇ ਵਿੱਚ ਇੱਕ ਜਾਗਰੂਕਤਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਏਡਸ ਨਾਲ ਜੁੜੇ ਹੋਏ ਸਾਰੇ ਪਹਿਲੂ ਜਿਹੜੇ ਆ, ਉਹ ਸਾਡੇ ਰਿਸੋਰਸ ਪਰਸਨ ਸ਼੍ਰੀ ਮਲਕੀਤ ਚੰਦ ਜੀ, ਜਿਹੜੇ ਕਾਉਂਸਲਰ ਸੇਵਾ ਆਪਣੀ ਜਿਹੜੀ ਕਰ ਰਹੇ ਆ, ਉਹਨਾਂ ਨੇ ਇਹਦੇ ਬਾਰੇ ਡਿਟੇਲ ਦੇ ਵਿੱਚ ਦੱਸਿਆ। ਤੋ ਸਭਾ ਵੱਲੋਂ ਵੀ ਸੰਯਮਿਤ ਜੀਵਨ ਦੇ ਲਈ ਸਭ ਨੂੰ ਜਿਹੜੇ ਅਪੀਲ ਕੀਤੀ ਗਈ ਆ। ਸਾਡੇ ਸਿਵਲ ਸਰਜਨ ਵਿਸ਼ੇਸ਼ ਰੂਪ ਵਿੱਚ ਸਾਡੇ 'ਚ ਪਹੁੰਚੇ ਡਾਕਟਰ ਲੈਂਬਰ ਰਾਮਨੀ ਜੀ ਵੀ ਜੀ ਨੇ ਵੀ ਇਸ ਸੰਬੰਧ ਦੇ ਵਿੱਚ ਸਭ ਨੂੰ ਜਿਹੜਾ ਜਾਗਰੂਕ ਕੀਤਾ ਹੈ ਕਿ ਅਗਰ ਇਸ ਤੋਂ ਅਸੀਂ ਗ੍ਰਸਤ ਹੈ ਵੀ, ਤਾਂ ਵੀ ਸਾਨੂੰ ਜਿਹੜਾ ਪ੍ਰੋਪਰ ਇਲਾਜ ਕਰਾਉਣਾ ਚਾਹੀਦਾ, ਤਾਂ ਕਿ ਲਾਈਫ ਸਪੈਨ ਜਿਹੜਾ ਹੈ ਪਹਿਲਾਂ ਦੇ ਨਾਲੋਂ ਲੰਬਾ ਕੀਤਾ ਜਾ ਸਕਦੇ। ਨਟਸ਼ੈਲ ਮੇਨ ਇਸ ਚੀਜ਼ ਦੇ ਉੱਪਰ ਧਿਆਨ ਦੇ- ਦੇਣ ਦੀ ਜਿਹੜੀ ਲੋੜ ਹੈ ਕਿ ਜ਼ਿੰਦਗੀ ਅਨਮੋਲ ਹੈ। ਇਸ ਜ਼ਿੰਦਗੀ ਦੀ ਅਨਮੋਲਤਾ ਦੇ ਲਈ, ਕਿਉਂਕਿ ਮਨੁੱਖ ਇੱਕ ਸਮਾਜਿਕ ਪ੍ਰਾਣੀ ਆ, ਸਾਡਾ ਰਿਸ਼ਤਾ ਜਿਹੜਾ ਵਾ ਪੂਰੇ ਪਰਿਵਾਰ ਦੇ ਨਾਲ ਹੈ, ਸਮਾਜ ਦੇ ਨਾਲ ਹੈ। ਅਗਰ ਅਸੀਂ ਖੁਦ ਜਿਹੜਾ ਸਿਹਤਮੰਦ ਹੋਵਾਂਗੇ ਤਾਂ ਆਪਣੇ ਸਮਾਜ ਨੂੰ ਵੀ ਜਿਹੜਾ ਸਿਹਤਮੰਦ, ਆਪਣੇ ਪਰਿਵਾਰ ਨੂੰ ਵੀ ਅਸੀਂ ਜਿਹੜਾ ਸਿਹਤਮੰਦ ਕਰ ਸਕਦੇ ਹਾਂ। ਇਸ ਕਰਕੇ ਸਭ ਨੂੰ ਇਸ ਇਸ ਪ੍ਰਤੀ ਜਿਹੜੀ ਆ ਉਹ ਜਾਗਰੂਕ ਕੀਤਾ ਗਿਆ।
ਬਿਮਾਰੀ ਲੈ ਕੇ ਆਉਂਦਾ ਆ, ਡਾਕਟਰ ਕੋਲ ਓਪੀਡੀ ਚ ਆਉਂਦੇ ਹੈਗੇ ਆ, ਡਾਕਟਰ ਲਿਖ ਦਿੰਦੇ।
ਨੌਜਵਾਨ ਸਭਾ ਤੇ ਨਹਿਰੂ ਯੁਵਾ ਕੇਂਦਰ ਵੱਲੋਂ ਅੱਜ ਵਰਲਡ ਏਡਜ਼ ਡੇ ਮਨਾਇਆ ਗਿਆ ਤੇ ਸਾਨੂੰ ਜਾਗਰੂਕ ਕੀਤਾ ਗਿਆ, ਤੇ ਮੈਂ ਵੀ ਸਭ ਨੂੰ ਇਹੀ ਕਹਿੰਦੀ ਹਾਂ ਕਿ ਸਾਨੂੰ ਇਸ ਬਿਮਾਰੀ ਦੇ ਲਈ- ਦੁਆਰਾ ਜਾਗਰੂਕ ਹੋਣਾ ਚਾਹੀਦਾ ਹੈ। ਧੰਨਵਾਦ।
ਅੱਜ ਨਹਿਰੂ ਯੁਵਾ ਫਾਊਂਡੇਸ਼ਨ ਵੱਲੋਂ ਇੱਥੇ ਸਿਵਲ ਹਸਪਤਾਲ ਫਗਵਾੜਾ ਵਿੱਚ ਜੋ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਉਹ ਹੈ ਜੀ ਵਰਲਡ ਏਡਜ਼ ਡੇ ਦਿਵਸ ਤੇ, ਜਿਹਦੇ ਤਹਿਤ ਅਸੀਂ ਅੱਜ ਜੋ ਸਾਡੇ ਯੂਥ ਹੈਗੇ ਆ, ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ H I V AIDS regarding information ਦਿੱਤੀ ਜਾਊਗੀ, ਜਾਣਕਾਰੀ ਦੇਣੀ ਜਾਂ ਜਿਹਦੇ ਵਿੱਚ ਦੱਸਿਆ ਜਾਏਗਾ ਵੀ ਐਚ I ਵੀ ਏਡਸ ਕਿੰਨਾ ਭਿਆਨਕ ਰੂਪ ਧਾਰਨ ਕਰ ਚੁੱਕੀ ਆ ਔਰ ਇਸ ਤੋਂ ਅਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਜਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾ ਕੇ ਰੱਖਣਾ ਹੈ। ਐਚ I ਵੀ ਦੇ ਕੇਸ ਲਗਾਤਾਰ ਪੂਰੇ ਇੰਡੀਆ 'ਚ, ਵਰਲਡ ਦੇ ਨਾਲ ਨਾਲ ਇੰਡੀਆ 'ਚ ਵੱਧ ਰਹੇ ਆ, ਜਿਹਦੇ ਵਿੱਚ ਜ਼ਿਆਦਾਤਰ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਗ੍ਰਸਤ ਹੋ ਕੇ ਇਸ ਬਿਮਾਰੀ ਨੂੰ ਆਪਣੇ ਗਲ ਲਾ ਰਹੀ ਆ। ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਬਚਾਉਣਾ ਹੈ, ਇਹ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਹਮਲਾ ਮਾਰਨਾ ਪੈਣਾ ਹੈ। ਇਹ ਇਕੱਲੇ ਇੱਕ ਸੰਸਥਾ ਦੇ ਨਾਲ ਹੀ ਕੰਮ ਨਹੀਂ ਚੱਲਣਾ, ਪੂਰੀ ਸਾਡੀ ਕਮਿਊਨਿਟੀ ਨੂੰ, ਪੂਰੀ ਨੌਜਵਾਨ ਜਥੇਬੰਦੀਆਂ ਨੂੰ ਇਕੱਤਰ ਹੋ ਕੇ ਹੀ ਹਮਲਾ ਮਾਰਨਾ ਪੈਣਾ, ਤਾਂ ਹੀ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾ ਸਕਦੇ ਹਾਂ। ਜੇਕਰ ਅਸੀਂ ਇਹ ਐਫਰਟ ਨਹੀਂ ਕਰਦੇ ਤਾਂ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ ਆ, ਜਿਹਦੇ ਤਹਿਤ ਸਾਨੂੰ ਬਹੁਤ ਹੀ ਵੱਡਾ ਨੁਕਸਾਨ ਝੱਲਣਾ ਪੈ ਸਕਦਾ ਹੈ। ਠੀਕ ਹੈ।